ਹਾਂਜੀ, ਦੱਸੋ।
ਮੈਡਮ, ਬੱਚੇ ਦੀ ਐਡਮਿਸ਼ਨ ਕਰਾਉਣੀ ਸੀਗੀ ਜੀ।
ਕਿਹੜੀ ਕਲਾਸ 'ਚ ਐਡਮਿਸ਼ਨ ਕਰਾਉਣੀ ਹੈ ਤੁਸੀਂ ਆਪਣੇ ਬੱਚੇ ਦੀ?
ਅ, ਸੱਤਵੀਂ 'ਚ ਕਰ ਦਿਓ ਜੀ। ਸੱਤਵੀਂ ਰਹਿਣ ਦਿਓ, ਚਾਹੇ ਤੁਸੀਂ ਛੇਵੀਂ 'ਚ ਹੀ ਕਰ ਦਿਓ ਜੀ।
ਹੈਂ ਜੀ?
ਇੱਕ ਵਾਰੀ ਨਾ ਤੁਹਾਡੇ ਸਕੂਲ ਦੀ ਇਤਿਹਾਸ ਵਾਲੀ ਮੈਡਮ ਨੂੰ ਮਿਲਾ ਦਿਓ ਜੀ ਮੈਨੂੰ।
ਉਹ ਕਿਉਂ?
ਕਿਉਂਕਿ ਬੱਚਾ ਜਿਹੜੇ ਸਕੂਲ 'ਚ ਹੁਣ ਪੜ੍ਹਦਾ ਨਾ, ਉੱਥੇ ਇਤਿਹਾਸ ਦਾ ਬਹੁਤ ਬੁਰਾ ਹਾਲ ਹੈ। ਕੱਲ ਮੈਂ ਉਹਨੂੰ ਪੁੱਛਿਆ ਵੀ ਤਾਜ ਮਹਿਲ ਕਿਹਨੇ ਬਣਾਇਆ ਸੀ, ਕਹਿੰਦਾ ਮਿਸਤਰੀਆਂ ਨੇ।
ਹੂੰ
ਲੈ ਦੱਸੋ, ਜਿਹੜੇ ਬੱਚੇ ਨੂੰ ਇਹ ਨਹੀਂ ਪਤਾ ਵੀ ਤਾਜ ਮਹਿਲ ਕਿਹਨੇ ਬਣਾਇਆ ਸੀ, ਉਹਨੇ ਸਵਾਹ ਤਰੱਕੀ ਕਰਨੀ ਹੈ।
ਹੂੰ
ਦੇਖੋ, ਇਹ ਸਕੂਲ 'ਚ ਚਾਹੇ ਦੀ ਸਾਡਾ ਪੰਜ ਸੱਤ ਲੱਖ ਰੁਪਇਆ ਵੱਧ ਲੱਗ ਜੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਪਰ ਸਾਡੇ ਬੱਚੇ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਤਾਜ ਮਹਿਲ ਦੇ ਲੈਂਟਰ 'ਚ ਸਰੀਆ ਕਿੰਨਾ ਲੱਗਿਆ ਸੀ। ਹੋ ਸਕਦਾ ਬੱਚੇ ਨੇ ਕੱਲ੍ਹ ਨੂੰ ਸਰੀਏ ਦਾ ਕੰਮ ਖੋਲ੍ਹਣਾ ਹੋਵੇ।
ਹੂੰ।
ਜੀ ਮੈਮ।
ਪੂਜਾ ਮੈਡਮ ਨੂੰ ਬੁਲਾ ਕੇ ਲਿਆਓ।
ਠੀਕ ਹੈ ਮੈਮ।
ਇਹ ਜੀ ਸਾਡੇ ਸਕੂਲ ਦੇ ਬੱਚਿਆਂ ਦੀਆਂ ਪ੍ਰਾਪਤੀਆਂ ਨੇ। ਸਾਡੇ ਸਕੂਲ ਦੇ ਬੱਚੇ ਭੱਜਣ ਵਿੱਚ ਹਮੇਸ਼ਾ ਅੱਵਲ ਆਉਂਦੇ ਨੇ।
ਓਹ, ਕਦੇ ਕੋਈ ਸਕੂਲ 'ਚ ਮੈਡਮ ਨਹੀਂ ਭੱਜੀ ਜੀ?
ਹੈਂ ਜੀ?
ਉਹ ਮੇਰਾ ਮਤਲਬ ਮੈਡਮ ਨੂੰ ਭੱਜਣਾ ਚਾਹੀਦਾ ਜੀ। ਜੇ ਮੈਡਮ ਫਿਟ ਰਹਿਣਗੀਆਂ ਤਾਂ ਸਕੂਲ ਹਿੱਟ ਰਹੂਗਾ, ਕਿਉਂ ਜੀ?
ਉਹ ਤਾਂ ਤੁਹਾਡੀ ਗੱਲ ਠੀਕ ਹੈ।
May I come in, ma'am?
ਹਾਂਜੀ ਹਾਂਜੀ, ਆਓ ਮੈਡਮ। ਇਹ ਨੇ ਜੀ ਸਾਡੇ ਸਕੂਲ ਦੇ ਇਤਿਹਾਸ ਦੇ ਟੀਚਰ। ਅ, ਬੈਠੋ ਬੈਠੋ ਪਲੀਜ਼।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਇਹਨਾਂ ਦੇ ਬੱਚੇ ਦੀ ਨਿਊ ਐਡਮਿਸ਼ਨ ਹੈ, ਤੁਸੀਂ ਇਹਨਾਂ ਨੂੰ ਸਕੂਲ ਵਿਜ਼ਿਟ ਕਰਵਾਓ।
ਹਾਂ ਜੀ ਮੈਮ, ਆਜੋ ਜੀ।
ਹਾਂਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ।
Thank you ਜੀ। ਸਤਿ ਸ਼੍ਰੀ ਅਕਾਲ ਜੀ।
ਹੂੰ।
ਹਾਂ।